ਕਮੀਆਂ ਸਾਰੀਆਂ ਕਮੀਆਂ ਹੀ ਕਮੀਆਂ ਨੇ ਜੀ। ਪੁਲ ਦੇ ਜਿਹੜੇ ਹੈਗੇ ਨੇ ਪਿੱਲਰ ਥੱਲਿਓਂ ਖੋਖਲੇ ਹੋ ਰਹੇ ਨੇ ਔਰ ਜਿਹੜੇ ਸਰੀਏ ਨੇ, ਸਰੀਏ ਐਕਸਪੋਜ਼ ਹੋ ਗਏ ਨੇ ਔਰ ਜਿਹਦੇ ਨਾਲ ਪਤਾ ਲੱਗਦਾ ਹੈ ਕਿ ਜਦੋਂ ਇਹ ਪੁਲ ਬਣਿਆ ਸੀਗਾ, ਉਸ ਟਾਈਮ ਘਟੀਆ ਕੁਆਲਿਟੀ ਦੇ ਮਟੀਰੀਅਲ ਯੂਜ਼ ਕੀਤਾ ਗਿਆ ਸੀਗਾ। ਔਰ 3 ਦਿਨ ਹੋ ਗਏ ਨੇ ਇਹ ਰੌਲਾ ਪੈਂਦੇ ਨੂੰ ਕਿ ਪੁਲ ਦੀ ਇਹ ਹਾਲਾਤ ਨੂੰ ਦੇਖਦੇ ਹੋਏ, ਤੇ 3 ਦਿਨ ਦੇ ਵਿੱਚ ਹਜੇ ਤੱਕ ਅਫਸਰ ਵੀ ਸੁੱਤੇ ਪਏ ਨੇ, ਸਾਡੇ ਲੀਡਰ ਵੀ ਸੁੱਤੇ ਪਏ ਨੇ, ਕਿਸੇ ਕੋਲੋਂ ਇੱਕ ਸ਼ਬਦ ਵੀ ਨਹੀਂ ਬੋਲਿਆ ਗਿਆ। ਔਰ ਜਿਹੜੇ ਇਰੀਗੇਸ਼ਨ ਡਿਪਾਰਟਮੈਂਟ ਦੀ ਜ਼ਿੰਮੇਵਾਰੀ ਹੈ, ਉਹਨਾਂ ਨੇ ਹਜੇ ਤੱਕ ਇੱਥੇ ਆ ਕੇ ਦੇਖਿਆ ਤੱਕ ਵੀ ਨਹੀਂ ਕਿ ਇਸ ਪੁਲ ਦੀ ਹਾਲਾਤ ਕੀ ਨੇ। ਤੇ ਆਹ ਸੁੱਤੇ ਪਿਆਂ ਨੂੰ ਜਗਾਉਣ ਵਾਸਤੇ ਅਸੀਂ ਚੀਫ ਇੰਜੀਨੀਅਰ ਜਿਹੜੇ ਵਿਜੀਲੈਂਸ ਬਿਊਰੋ ਦੇ ਹੈਗੇ ਨੇ, ਇਹਨਾਂ ਦੇ ਵਿਜੀਲੈਂਸ ਸੈੱਲ ਦੇ, ਉਹਨਾਂ ਨੂੰ ਇਨਵੋਕ ਕਰਾਂਗੇ, ਕੰਪਲੇਂਟ ਫਾਈਲ ਕਰਾਂਗੇ ਜੀ।
ਕੀ ਲੱਗਦਾ ਸਰ, ਕਿੰਨਾ ਕੋਈ ਘਪਲਾ ਨਜ਼ਰ ਆ ਰਿਹਾ ਜਿਸ ਤਰੀਕੇ ਨਾਲ ਮਟੀਰੀਅਲ ਦਾ ਤੁਸੀਂ ਜ਼ਿਕਰ ਕੀਤਾ?
100 ਸਾਲ ਦੀ ਬੁਨਿਆਦ ਹੁੰਦੀ ਹੈ ਜੀ ਪੁਲ ਦੀ। ਜੇ 20 ਸਾਲਾਂ ਦੇ ਵਿੱਚ ਵੀ ਪੁਲ ਖਰਾਬ ਹੋ ਜਾਂਦਾ ਹੈ ਤਾਂ ਮਟੀਰੀਅਲ ਦੀ ਹਾਲਾਤ ਮਾੜੇ ਹੀ ਨਹੀਂ ਸੀ ਇਹ, ਕਿਸੇ ਨੇ ਗੌਰ ਨਹੀਂ ਕੀਤੀ।
ਇਹ ਕਿਹੜੇ ਸੰਨ ਚ ਬਣਿਆ, ਕਿਹੜੀ ਸਰਕਾਰ ਵੇਲੇ ਬਣਿਆ ਹੋਇਆ ਜੀ?
2006-7 ਦੇ ਵਿੱਚ ਬਣਿਆ ਕਹਿ ਰਹੇ ਨੇ ਜੀ। ਬਾਕੀ 100 ਸਾਲ ਦੀ ਬੁਨਿਆਦ ਹੋਣੀ ਚਾਹੀਦੀ ਹੈ, ਇਹ ਤਾਂ 15-20 ਸਾਲ ਦੇ ਵਿੱਚ ਇਹ ਹਾਲਾਤ ਹੋ ਗਏ ਜੀ।
ਪਾਪੜੀਆਂ ਉਤਰੀਆਂ।
ਠੇਕੇਦਾਰ ਦੀ ਵੱਡੀ ਅਣਗਹਿਲੀ ਜੀ।
ਬਿਲਕੁਲ ਠੇਕੇਦਾਰ ਦੀ ਵੀ ਅਣਗਹਿਲੀ ਤੇ ਜਿੰਨਾ ਅਫਸਰਾਂ ਨੇ ਇਸ ਗੱਲ ਦੀ ਤਨਖਾਹ ਲੈਣੀ ਹੁੰਦੀ ਹੈ ਕਿ ਅਫਸਰ ਨੇ ਤਨਖਾਹ ਇਸ ਗੱਲ ਦੀ ਲੈਣੀ ਹੁੰਦੀ ਹੈ ਕਿ ਕੋਈ ਵੀ ਮਟੀਰੀਅਲ ਮਾੜਾ ਨਾ ਵਰਤਿਆ ਜਾਵੇ, ਉਹ ਉਹਨਾਂ ਦੀ ਗਲਤੀ।
ਹੁਣ ਪਬਲਿਕ ਐਕਸ਼ਨ ਕਮੇਟੀ ਪਹੁੰਚੀ, ਕਿਤੇ ਨਾ ਕਿਤੇ ਵੱਡਾ ਹਾਦਸਾ ਜਿਹੜਾ ਹੋ ਸਕਦਾ, ਸਰਕਾਰਾਂ ਦਾ ਧਿਆਨ ਨਹੀਂ ਇੱਥੇ।
ਸਰਕਾਰਾਂ ਦਾ ਕੋਈ ਧਿਆਨ ਨਹੀਂ ਜੀ, ਸਰਕਾਰ ਦੇ ਕਿਸੇ ਲੀਡਰ ਦਾ ਵੀ ਧਿਆਨ ਨਹੀਂ, ਨਾ ਆਪੋਜੀਸ਼ਨ ਦੇ ਲੀਡਰ ਦਾ ਧਿਆਨ ਹੈ। ਜਿਹੜੀ ਇਹਨਾਂ ਦੀ ਡਿਊਟੀ ਹੁੰਦੀ ਹੈ, ਅਸੀਂ ਜਨਤਾ ਨੇ ਨੁਮਾਇੰਦੇ ਚੁਣਦੇ ਹਾਂ, ਇਸ ਲਈ ਚੁਣਦੇ ਹਾਂ ਕਿ ਸਾਡੇ ਹਿੱਤ ਦੀ ਰਾਖੀ ਕੀਤੀ ਜਾਵੇ, ਪਰ ਉਹ ਸੁੱਤੇ ਪਏ ਨੇ ਜੀ।
ਇਹਦੇ 'ਚ ਤੁਹਾਨੂੰ ਬਿਲਕੁਲ ਬਿਲਕੁਲ ਜੀ, ਤੁਸੀਂ ਦੇਖ ਹੀ ਸਕਦੇ ਹੋ ਕਿ ਜਗ੍ਹਾ ਜਗ੍ਹਾ ਤੋਂ ਇਹਦੀ ਜਿਹੜਾ ਟੋਪ, ਜਿਹੜੀ ਅਸੀਂ ਕਹਿੰਦੇ ਕਵਰ ਹੈ ਕੰਕਰੀਟ ਦਾ, ਉਹ ਖਤਮ ਹੋ ਚੁੱਕਾ ਹੈ। ਈਵਨ ਕਿ ਅੰਦਰ ਤੱਕ ਖਾਲੀ ਹੋ ਚੁੱਕਾ ਹੈ, ਜਿੱਥੋਂ ਸਾਫ਼ ਪਤਾ ਲੱਗਦਾ ਕਿ ਜਿਹੜਾ ਇਹ ਸੀਮੈਂਟ ਕੰਕਰੀਟ ਸੀਗਾ, ਇਹ ਪ੍ਰੋਪਰ ਕੁਆਲਿਟੀ ਦਾ ਇਹਨਾਂ ਨੇ ਜਿਹੜਾ ਹੋਣਾ ਚਾਹੀਦਾ ਸੀ ਗ੍ਰੇਡ, ਉਹ ਨਹੀਂ ਵਰਤਿਆ ਗਿਆ। ਸੀਮੈਂਟ ਦੀ ਇਹਦੇ ਵਿੱਚ ਸਰੇਆਮ ਚੋਰੀ ਨਜ਼ਰ ਆ ਰਹੀ ਹੈ ਤੇ ਜਿਹੜੇ ਡਿਪਾਰਟਮੈਂਟ ਦੇ ਇੰਜੀਨੀਅਰਸ, ਐਸਡੀਓ, ਐਕਸੀਅਨ ਤੇ ਜੇਈ ਸੀਗੇ ਇਨਵੋਲਵਡ ਇਹਦੇ ਵਿੱਚ ਕੰਸਟਰਕਸ਼ਨ ਕਰਾਉਣ ਦੇ ਵਿੱਚ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਇਹ ਕਦੋਂ ਕੁ ਦਾ ਬਣਿਆ ਜੀ ਪੁਲ ਔਰ ਕਿੰਨਾ ਕੁ ਸਮਾਂ ਹੋ ਗਿਆ?
ਇਹ ਕਰੀਬ 2006-7 ਦਾ ਬਣਿਆ ਹੈ ਤੇ ਜਿਹਦੀ ਅਸੀਂ ਇੱਕ ਮਿਆਦ ਅਸੀਂ 100 ਸਾਲ ਤੱਕ ਮੰਨ ਕੇ ਚੱਲਦੇ ਹਾਂ, ਪਰ ਇਹ 15-20 ਸਾਲਾਂ ਦੇ ਵਿੱਚ ਹੀ ਇਹ ਹਾਲਾਤ ਇਹਦੇ ਹੋ ਗਏ ਨੇ। That means ਕਿ ਪੂਰੀ ਦੀ ਪੂਰੀ ਦਾਲ ਕਾਲੀ ਹੈ। ਡਿਪਾਰਟਮੈਂਟ ਜਿਹੜਾ ਹੈਗਾ, ਇਹਨੂੰ ਇਮੀਡੀਏਟਲੀ ਇਹਦੇ ਤੇ ਐਕਟ ਕਰਨਾ ਚਾਹੀਦਾ ਹੈ।
ਕਿਹੜੇ ਸਾਲ ਚ ਬਣਿਆ ਸੀ ਜੀ ਇਹ?
ਤੁਹਾਡੀ ਪਬਲਿਕ ਐਕਸ਼ਨ ਕਮੇਟੀ ਕਿਸ ਤਰੀਕੇ ਦਾ ਐਕਸ਼ਨ ਜਾਂ ਕਿਸ ਤਰੀਕੇ ਦੇ ਨਾਲ ਅਧਿਕਾਰੀਆਂ ਦੇ ਨਾਲ ਕੋਈ ਗੱਲਬਾਤ?
ਇਹਦੇ ਵਿੱਚ ਅਸੀਂ ਇਮੀਡੀਏਟਲੀ ਜਿਹੜਾ ਹੈ ਕਿ ਵਿਜੀਲੈਂਸ ਡਿਪਾਰਟਮੈਂਟ ਹੈ ਇਰੀਗੇਸ਼ਨ ਡਿਪਾਰਟਮੈਂਟ ਦਾ, ਉਹਨੂੰ ਅਸੀਂ ਇੱਕ ਕੰਪਲੇਂਟ ਦਾਇਰ ਕਰਨ ਜਾ ਰਹੇ ਹਾਂ। ਉਹਦੇ ਉੱਤੇ ਅਸੀਂ ਉਹਨਾਂ ਨੂੰ ਕਹਾਂਗੇ ਇਹਦੇ ਤੇ ਇਨਵੈਸਟੀਗੇਸ਼ਨ ਕਰਕੇ ਜਿੰਨੇ ਵੀ ਅਫਸਰ ਸੀਗੇ ਉਦੋਂ ਇਹਦੇ ਤੇ ਕੰਸਟਰਕਸ਼ਨ ਦੇ ਵਿੱਚ ਇਨਵੋਲਵਡ, ਉਹਨਾਂ ਦੇ ਉੱਤੇ ਕਾਰਵਾਈ ਹੋਣੀ ਚਾਹੀਦੀ ਹੈ।
ਕੀ ਲੱਗਦਾ ਹੈ ਕਿ ਹਾਲਾਤ ਇਹਦੇ ਜਿਹੜੇ ਨੇ, ਕਿੰਨਾ ਕੁ ਸਮਾਂ, ਕਿਉਂਕਿ ਸਰੀਏ ਸੁਰੀਏ ਵਗੈਰਾ ਤੁਸੀਂ ਦੇਖੇ ਨੇ,
ਕੱਢ ਸਕਦਾ ਹੋਰ ਕਿੰਨਾ ਕੁ ਟਾਈਮ?
ਸਰ, ਜੋ ਹਾਲਾਤ ਸਾਨੂੰ ਨਜ਼ਰ ਆ ਰਹੇ ਨੇ ਕਿ ਇਮੀਡੀਏਟਲੀ ਇਹਦੀ ਜਿਹੜੀ ਹੈ ਰੈਟਰੋਫਿਟਿੰਗ, ਜਿਹੜੀ ਅਸੀਂ ਕੰਕਰੀਟ ਦੀ ਕਹਿੰਦੇ ਹਾਂ ਕਿ ਹੋਣੀ ਚਾਹੀਦੀ ਹੈ। ਇਹਦੇ ਜਿਹੜੇ ਹਾਲਾਤ ਸਾਨੂੰ ਨਜ਼ਰ ਆ ਰਹੇ, ਕਿਉਂਕਿ ਮੇਨ ਬਾਰ ਜਿਹੜੀਆਂ ਉਹ ਵੀ ਰਸਟ ਲੱਗ ਕੇ, ਜੰਗਾਲ ਲੱਗ ਕੇ ਉਹ ਕਰੈਕ ਹੋ ਚੁੱਕੀਆਂ ਤੇ ਕਿਤੋਂ ਵੀ ਇੱਕ ਸਾਈਡ ਤੋਂ ਸੈਟਲਮੈਂਟ ਹੋ ਸਕਦੀ ਹੈ। ਤੇ ਇਮੀਡੀਏਟਲੀ ਇਹਦੀ ਜਿਹੜੀ ਹੈਗੀ ਹੈ, ਮੈਨੂੰ ਨਹੀਂ ਲੱਗਦਾ ਕਿ ਇਹਦਾ ਹਾਦਸਾ ਵਾਪਰਨ ਨੂੰ ਹੁਣ ਵਾਪਰ ਜਾਵੇ, ਚਾਹੇ 6 ਮਹੀਨੇ ਨੂੰ ਵਾਪਰ ਜਾਵੇ, ਲੇਕਿਨ ਜੇ ਪਾਣੀ ਦੁਬਾਰਾ ਛੱਡਿਆ ਤੇ ਉਸ ਤੋਂ ਬਾਅਦ ਹੋਰ ਜਲਦੀ ਇਹ ਨੁਕਸਾਨ ਹੋਏਗਾ।
ਖਤਰਾ ਬਣਿਆ,
ਇਸ ਲਈ ਹੁਣ ਜਦੋਂ ਪਾਣੀ ਰੋਕਿਆ ਹੀ ਹੋਇਆ ਤੇ ਇਮੀਡੀਏਟਲੀ ਇਹਦੀ ਜਿਹੜੀ ਹੈਗੀ ਹੈ ਰੈਟਰੋਫਿਟਿੰਗ ਕਰਕੇ ਇਹਨੂੰ ਪੂਰਾ ਬ੍ਰਿਜ ਨੂੰ ਪ੍ਰੋਪਰ ਰੀਸਟਰੈਂਥਨਿੰਗ ਕਰਨੀ ਚਾਹੀਦੀ ਹੈ।
ਖਤਰਾ ਬਣਿਆ ਪੂਰਾ।
ਬਿਲਕੁਲ ਖਤਰਾ ਹੈ ਜੀ ਇਹਦੇ ਤੇ, ਤੇ ਇਸੇ ਕਰਕੇ ਅਸੀਂ ਇੱਥੇ ਆਏ ਹਾਂ, ਕਿਉਂਕਿ ਜਿੰਨਾ ਅੰਦਰ ਤੱਕ ਖਾਲੀ ਹੋ ਚੁੱਕਾ ਹੈ, ਜਦੋਂ ਤੁਹਾਡੇ ਜਿਹੜੇ ਬ੍ਰਿਜ ਜਿਹਦੇ ਉੱਤੇ ਸਪੋਰਟ ਕਰ ਰਿਹਾ ਪੀਅਰਸ ਦੇ ਉੱਤੇ ਹੀ, ਉਹ ਜੇ ਅੰਦਰੋਂ ਖੋਖਲੇ ਹੋ ਗਏ ਆ ਤੇ ਉਹ ਕਦੇ ਵੀ ਅੰਦਰੋਂ ਕਰੈਕ ਕਰ ਸਕਦੇ ਆ, ਤੇ ਇਹ ਚੀਜ਼ ਲਈ ਇਮੀਡੀਏਟਲੀ ਐਕਟ ਕਰਨਾ ਚਾਹੀਦਾ ਇਹਨਾਂ ਨੂੰ।